ਮੈਂ ਓਪਨਲੀ ਬੋਲਦਾ ਸੀ, ਇਹ ਵੀ ਕੁਝ ਦੱਬੀ ਆਵਾਜ਼ 'ਚ ਬੋਲਦੇ ਨੇ, ਮੈਂ ਉਸ ਚੀਜ਼ ਨੂੰ ਓਪਨਲੀ ਬੋਲਦਾ ਪਿਆ ਸੀਗਾ। ਬਿਲਕੁਲ ਲੜਾਈ ਲੜੀ ਹੈ Ravneet Bittu ਦੇ ਨਾਲ, ਇਸ ਕਾਰਨ ਨਾਲ ਲੜੀ ਹੈ ਕਿ ਕੱਲ੍ਹ ਨੂੰ ਉਹਦਾ ਬਹੁਤ ਵੱਡਾ ਨੁਕਸਾਨ ਨਾ ਹੋਵੇ। ਪਰ ਜਿਹੜਾ ਹੁਣ ਮੈਨੂੰ ਲੱਗ ਰਿਹਾ ਕਿ ਉਹ ਕਰਾ ਬੈਠੇ ਨੇ ਆਪਣਾ ਨੁਕਸਾਨ ਇਹੀ ਗਲਤੀਆਂ ਪਿੱਛੇ, ਤੇ ਲੁਧਿਆਣੇ ਦੀ ਹੁਣ ਉਹੀ ਜਿਹੜੀ ਆਵਾਜ਼ ਪਹਿਲੇ ਮੈਂ ਇਕੱਲਾ ਚੱਕਦਾ ਸੀਗਾ ਕਿ Ravneet Bittu ਫੋਨ ਨਹੀਂ ਚੱਕਦੇ ਜਾਂ ਮਿਲਦੇ ਨਹੀਂ ਹੈ, ਉਹ ਹੁਣ ਅੱਜ ਘਰ ਘਰ ਉਹ ਆਵਾਜ਼ ਆਹੀ ਆ ਰਹੀ ਹੈ ਕਿ ਉਹ ਫੋਨ ਨਹੀਂ ਚੱਕਦੇ ਸੀਗੇ। ਜਦੋਂ ਦਿਖ ਰਿਹਾ ਹੋਵੇ ਕਿ ਹੁਣ ਪਿਛਲੇ ਆਪਾਂ ਕੀ ਕੰਮ ਕੀਤੇ ਨੇ ਦਸ ਸਾਲ 'ਚ ਤੇ ਸਾਡੇ ਮੂਹਰੇ ਕੀ ਆਣੀ ਹੈ, ਜੋ ਬੀਜਿਆ ਉਹ ਹੁਣ ਕੱਟਣਾ ਹੈ, ਤੇ ਉਸ ਹਿਸਾਬ ਨਾਲ ਤਾਂ ਉਹਨਾਂ ਦਾ ਪਾਰਟੀ ਛੱਡਣਾ ਬਣਦਾ ਸੀਗਾ। ਬਾਕੀ ਬੀਜੇਪੀ ਜੁਆਇਨ ਕਰਨ ਦਾ, ਕਿਉਂਕਿ ਹੁਣ ਇਸ ਵੇਲੇ ਹਿੰਦੂ ਜਿਹੜੀ ਹੈਗੀ ਆ ਕਮਿਊਨਿਟੀ ਸਾਡੀ, ਉਹ ਰਾਮ ਮੰਦਿਰ ਬਣਨ ਤੋਂ ਬਾਅਦ ਜਾਂ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਜਾਂ ਕੁਛ ਇੱਦਾਂ ਦੀਆਂ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਨੇ, ਤੁਸੀਂ ਦੇਖਿਆ ਲਾਂਘਾ ਖੁੱਲਿਆ ਉੱਧਰ ਪਾਕਿਸਤਾਨ ਵਾਲੇ ਪਾਸੇ, ਇਹ ਚੀਜ਼ਾਂ ਕੁਛ ਇੱਦਾਂ ਦੀਆਂ ਡਿਵੈਲਪਮੈਂਟਸ ਨੇ ਜਿਹੜੀ ਸਾਰੀ ਹਿੰਦੂ ਨਹੀਂ ਇਕੱਲੀ ਸਿੱਖ ਕਮਿਊਨਿਟੀ ਵੀ ਹੈ, ਸਨਾਤਨੀ ਜਿਹੜੇ ਹੈਗੇ ਨੇ ਉਹ ਇਕੱਠੇ ਹੋਏ ਨੇ, ਔਰ ਸ਼ਾਇਦ ਇਕੱਠੇ ਇਹਨਾਂ ਦੇ ਇਕੱਠੇ ਹੋਣ ਦਾ ਫਾਇਦਾ Ravneet Bittu ਜਿਹੜਾ ਸਾਡਾ ਭਰਾ ਵਾ ਉਹ ਚੱਕਣ ਦੀ ਕੋਸ਼ਿਸ਼ ਕਰ ਰਿਹਾ ਹੋਵੇ।
ਪਰ ਜਿਹੜੇ ਕਿਸਾਨ ਨੇ ਉਹ ਮੋਦੀ ਸਰਕਾਰ ਦਾ ਵਿਰੋਧ ਕਰਦੇ ਆ, ਥਾਂ ਥਾਂ ਤੇ ਭਾਜਪਾ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਘੇਰਿਆ ਜਾ ਰਿਹਾ, ਇਹ ਜਿੱਤਣਗੇ ਕਿਵੇਂ?
ਦੇਖੋ, ਕਿਸਾਨ ਤਾਂ ਆਪਣੇ ਖੇਤਾਂ 'ਚ ਕੰਮ ਕਰ ਰਿਹਾ, ਇਹ ਜਿਹੜੇ ਪੋਲੀਟੀਕਲੀ ਮੋਟੀਵੇਟਿਡ ਜਿਹੜੇ ਬੰਦੇ ਨੇ ਕਿਸਾਨ ਬਣ ਕੇ ਉਹੀ ਇਹ ਚੀਜ਼ ਕਰ ਰਹੇ ਨੇ, ਕਿਉਂਕਿ ਜਿਹੜਾ ਕਿਸਾਨ ਵਿਚਾਰਾ ਇਸ ਵੇਲੇ ਆਪਣੇ ਵਾਢੀਆਂ 'ਚ ਲੱਗਿਆ ਹੋਇਆ ਜਾਂ ਅੱਗੇ ਫਸਲ ਆਪਣੇ ਖੇਤ ਤਿਆਰ ਕਰ ਰਿਹਾ, ਉਹ ਤਾਂ ਆਪਣੇ ਕੰਮਾਂ 'ਚ ਲੱਗਿਆ ਹੋਇਆ। ਇਹ ਤੇ ਉਹ ਬੰਦੇ ਨੇ ਜਿਹੜੇ ਠੇਕਿਆਂ 'ਤੇ ਜ਼ਮੀਨਾਂ ਦੇ ਕੇ, ਜਿਨ੍ਹਾਂ ਨੂੰ ਅੱਜ ਭਈਆ ਕਹਿੰਦੇ ਨੇ, ਉਹਨਾਂ ਤੋਂ ਖੇਤੀ ਕਰਵਾ ਕੇ ਤੇ ਸੋ ਕਾਲਡ ਕਿਸਾਨ ਬਣੇ ਹੋਏ ਨੇ। ਇਹ ਸਿਰਫ ਕਬਜ਼ਾ ਕਰਾਇਆ ਗਿਆ ਰਾਜਾ ਵੜਿੰਗ ਕੋਲੋਂ, ਲੁਧਿਆਣੇ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹਨਾਂ ਨੂੰ ਨੀਵਾਂ ਦਿਖਾਉਣ ਦੇ ਲਈ ਸਿਰਫ ਕਬਜ਼ਾ ਕਰਾਇਆ ਗਿਆ, ਕਿਉਂਕਿ ਜੇ ਏਡੇ ਵਧੀਆ ਕੈਂਡੀਡੇਟ ਹੁੰਦਾ ਤੇ ਬਠਿੰਡਾ ਪਿਆ ਸੀ, ਬਠਿੰਡੇ ਤਿਆਰੀ ਸੀਗੀ, ਬਠਿੰਡੇ ਲੜਾ ਦਿੰਦੇ, ਸੀਟ ਹੀ ਕੱਢਣੀ ਸੀ। ਆਪਾਂ ਆਪਾਂ ਕੋਈ ਕਾਂਗਰਸ ਦੇ ਵਿੱਚ ਲੜਾਈ ਝਗੜਾ ਤਾਂ ਨਹੀਂ ਵਧਾਉਣਾ ਸੀਗਾ। ਇਸ ਤਰੀਕੇ ਨਾਲ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਹੁਣ ਕਾਂਗਰਸ ਦੇ ਵਿੱਚ ਨਾ ਹੀ ਤਾਂ ਨਾਰਥ ਦੇ ਐਮ ਐਲ ਏ, ਨਾ ਹੀ ਸਾਊਥ ਦੇ ਐਮ ਐਲ ਏ, ਨਾ ਹੀ ਸੈਂਟਰ ਦੇ ਐਮ ਐਲ ਏ, ਨਾ ਹੀ ਈਸਟ ਦੇ, ਨਾ ਹੀ ਵੈਸਟ ਦੇ, ਕੋਈ ਐਮ ਐਲ ਏ ਨਾਲ ਨਹੀਂ ਤੁਰ ਰਿਹਾ। ਜੀ ਠੀਕ ਹੈ, ਦਿਖਾਵਾ ਹਰ ਜਗ੍ਹਾ 'ਤੇ ਜ਼ਰੂਰੀ ਹੁੰਦਾ, ਪਰ ਤੁਸੀਂ ਖੁਦ ਜਾ ਕੇ ਤੁਸੀਂ ਫੀਲਡ ਰਿਪੋਰਟ ਲੈ ਲਓ, ਕੋਈ ਐਮ ਐਲ ਏ ਇਹਨਾਂ ਦੇ ਨਾਲ ਨਹੀਂ ਇਸ ਵੇਲੇ। ਇਸ ਕਰਕੇ ਇਹਨਾਂ ਦਾ ਕਬਜ਼ਾ ਸ਼ਾਇਦ ਲੁਧਿਆਣੇ 'ਤੇ ਨਾ ਹੋਵੇ ਰਾਜਾ ਵੜਿੰਗ ਦਾ।
ਤੁਸੀਂ ਵੀ ਵਿਚਰਦੇ ਰਹਿੰਦੇ ਹੋ ਲੁਧਿਆਣਾ ਦੇ ਵਿੱਚ, ਲੁਧਿਆਣਾ ਦਾ ਸਿਆਸੀ ਰੁਖ ਤੁਹਾਨੂੰ ਕੀ ਲੱਗਦਾ?
ਦੇਖੋ, ਜੇ ਤਾਂ ਨੋਨ ਪੋਲੀਟੀਕਲੀ ਹੋ ਕੇ ਗੱਲ ਕਰੀਏ ਤੇ ਇਸ ਵੇਲੇ ਆਮ ਆਦਮੀ ਪਾਰਟੀ ਦਾ ਥੋੜ੍ਹਾ ਜਿਹਾ ਦਬਦਬਾ ਵਧਿਆ ਹੋਇਆ। ਉਹਦਾ ਕਾਰਨ ਹੈ ਕਿ ਇੱਕ ਤਾਂ ਪ੍ਰੈਜ਼ੈਂਟ ਰੂਲਿੰਗ ਪਾਰਟੀ ਹੈ, ਉੱਪਰੋਂ ਆਮ ਆਦਮੀ ਪਾਰਟੀ ਨੇ ਜਿਹੜੀ ਬਿਜਲੀ ਫ੍ਰੀ ਦਿੱਤੀ ਹੋਈ ਹੈ, ਮੋਰ ਦੈਨ ਅੱਸੀ ਪਰਸੈਂਟ ਘਰਾਂ 'ਚੋਂ ਬਿਜਲੀ ਫ੍ਰੀ ਹੈ, ਉਹ ਪਿੰਡਾਂ 'ਚ ਵੀ ਹੈ, ਉਹ ਸ਼ਹਿਰਾਂ 'ਚ ਵੀ ਹੈ। ਔਰ ਲੋਕੀ ਅੱਜ ਦੇ ਟਾਈਮ ਦੇ ਵਿੱਚ ਕੋਈ ਰੁਪਈਆ ਵੀ ਮੁਨਾਫਾ ਹੋਵੇ ਉੱਥੇ ਜਾਂਦੇ ਨੇ। ਆਪਾਂ ਦੇਖਿਆ ਹੀ ਆ, ਕੋਈ ਦੁਕਾਨ ਮੁਨਾਫਾ ਦੇ ਰਹੀ ਹੋਵੇ ਜਾਂ ਕੋਈ ਹੋਰ, ਲੋਕੀ ਉੱਥੇ ਜਾਂਦੇ ਨੇ। ਇਸ ਵੇਲੇ ਹਰ ਘਰ ਦੇ ਵਿੱਚ ਪਰ ਮੰਥ ਜੇ ਆਪਾਂ ਛੇ ਸੌ ਯੂਨਿਟ ਦੋ ਮਹੀਨੇ ਦੇ ਲਾਈਏ, ਪਰ ਇੱਕ ਮਹੀਨੇ ਦੇ ਵਿੱਚ ਛੱਤੀ ਸੌ ਤੋਂ ਚਾਰ ਹਜ਼ਾਰ ਰੁਪਏ ਦਾ ਉਹਨਾਂ ਨੂੰ ਫਾਇਦਾ ਹੋ ਰਿਹਾ।
ਲੋਕ ਸਭਾ ਚੋਣਾਂ ਦੀਆਂ ਪੰਜਾਬ ਦੇ ਅੰਦਰ ਤਰੀਕਾਂ ਜਿਉਂ-ਜਿਉਂ ਨਜ਼ਦੀਕ ਆ ਰਹੀਆਂ, ਉਹਦੇ ਨਾਲ ਹੀ ਸਿਆਸੀ ਪਾਰਟੀਆਂ, ਸਿਆਸਤਦਾਨਾਂ ਅਤੇ ਸਿਆਸਤਦਾਨਾਂ ਦੇ ਜਿਹੜੇ ਨਜ਼ਦੀਕੀ ਆ, ਉਹ ਜਿੱਤ ਦਾ ਦਾਅਵਾ ਵੀ ਕਰਦੇ ਆ। ਇਹਨਾਂ ਚੋਣਾਂ ਦੇ ਵਿੱਚ ਜਿਵੇਂ ਦਲ ਬਦਲੀਆਂ ਬਹੁਤ ਹੋਈਆਂ, ਕਈ ਆਪਣੇ ਬਗਾਨੇ ਹੋਏ ਤੇ ਕਈ ਬਗਾਨੇ ਆਪਣੇ ਹੋਏ। ਸਾਡੇ ਨਾਲ ਐਡਵੋਕੇਟ ਅਰੁਣ ਖੁਰਮੀ ਹੈ, ਕਦੇ ਰਵਨੀਤ ਸਿੰਘ ਬਿੱਟੂ ਦੇ ਨਜ਼ਦੀਕੀ ਰਹੇ ਨੇ, ਉਹਨਾਂ ਦੇ ਲੀਗਲ ਸਲਾਹਕਾਰ ਰਹੇ ਨੇ ਇਲੈਕਸ਼ਨ ਦੇ ਵਿੱਚ, ਪਰ ਪਿਛਲੇ ਕੁਝ ਸਮੇਂ ਤੋਂ ਉਹਨਾਂ ਦੇ ਕੱਟੜ ਵਿਰੋਧੀ ਮੰਨੇ ਜਾਂਦੇ ਆ। ਅਰੁਣ ਖੁਰਮੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਖੁਰਮੀ ਸਾਹਿਬ, ਕਦੇ ਰਵਨੀਤ ਬਿੱਟੂ ਦੇ ਦਫ਼ਤਰ 'ਚ ਹੁੰਦੇ ਸੀ, ਲੀਗਲ ਦੇਖਦੇ ਸੀ, ਆਹ ਸਾਲ ਦੋ ਸਾਲ ਤੋਂ ਬੜੇ ਵਿਰੋਧੀ ਹੋ ਗਏ ਸੀ, ਹੁਣ ਵੀ ਉਹਨਾਂ ਦੇ ਖਿਲਾਫ ਪ੍ਰਚਾਰ ਕਰਦੇ ਹੋ, ਕਿ ਇਹ ਕੀ ਗੱਲ ਹੋ ਗਈ ਕਿ ਉਹਨਾਂ ਦੇ ਇੰਨੇ ਖਿਲਾਫ ਹੋ ਗਏ?
ਭਾਟੀਆ ਜੀ, ਸਭ ਤੋਂ ਪਹਿਲੇ ਜੈ ਸ਼੍ਰੀ ਰਾਮ। ਮੈਂ ਵਿਰੋਧੀ ਤਾਂ ਨਹੀਂ ਤੁਸੀਂ ਕਹਿ ਸਕਦੇ। ਦੇਖੋ, ਉਹੀ ਬੰਦਾ ਵਿਰੋਧ ਕਰਦਾ ਵਾ ਜਿਹੜਾ ਤੁਹਾਡੇ ਤੁਹਾਨੂੰ ਦਿਲੋਂ ਪਿਆਰ ਕਰਦਾ ਹੋਵੇ ਜਾਂ ਤੁਹਾਡੇ ਨਾਲ ਹੋਵੇ, ਕਿਉਂਕਿ ਗੁਆਂਢੀਆਂ ਨਾਲ ਨਹੀਂ ਲੜਿਆ ਜਾ ਸਕਦਾ, ਆਪਣੇ ਪਰਿਵਾਰਕ ਮੈਂਬਰਾਂ ਨਾਲ ਲੜਿਆ ਜਾ ਸਕਦਾ ਵਾ ਜੇ ਉਹ ਕੋਈ ਗਲਤੀ ਕਰ ਰਹੇ ਹੋਣ। ਬਿਲਕੁਲ ਰਵਨੀਤ ਬਿੱਟੂ ਨੇ ਕੁਝ ਵੱਡੀਆਂ ਗਲਤੀਆਂ ਕੀਤੀਆਂ ਸੀਗੀਆਂ, ਆਪਣੇ ਵਰਕਰਾਂ ਨੂੰ ਨਜ਼ਰਅੰਦਾਜ਼ ਕੀਤਾ, ਫੋਨ ਨਹੀਂ ਚੱਕੇ, ਉਹਨਾਂ ਨੂੰ ਮਿਲਿਆ ਨਹੀਂ, ਲੁਧਿਆਣੇ ਬਹੁਤ ਘੱਟ ਟਾਈਮ ਦਿੱਤਾ। ਇਹ ਕੁਝ ਲੜਾਈਆਂ ਸੀਗੀਆਂ ਜਿਹੜੀਆਂ ਮੈਂ ਆਪਣੇ ਵਰਕਰਸ ਦੇ ਬਿਹਾਫ ਤੇ ਮੈਂ ਓਪਨਲੀ ਬੋਲਦਾ ਸੀ। ਇਹ ਵੀ ਕੁਝ ਦੱਬੀ ਆਵਾਜ਼ 'ਚ ਬੋਲਦੇ ਨੇ, ਮੈਂ ਉਸ ਚੀਜ਼ ਨੂੰ ਓਪਨਲੀ ਬੋਲਦਾ ਪਿਆ ਸੀਗਾ। ਬਿਲਕੁਲ ਲੜਾਈ ਲੜੀ ਹੈ ਰਵਨੀਤ ਬਿੱਟੂ ਦੇ ਨਾਲ, ਇਸ ਕਾਰਨ ਨਾਲ ਲੜੀ ਹੈ ਕਿ ਕੱਲ੍ਹ ਨੂੰ ਉਹਦਾ ਬਹੁਤ ਵੱਡਾ ਨੁਕਸਾਨ ਨਾ ਹੋਵੇ। ਪਰ ਜਿਹੜਾ ਹੁਣ ਮੈਨੂੰ ਲੱਗ ਰਿਹਾ ਕਿ ਉਹ ਕਰਾ ਬੈਠੇ ਨੇ ਆਪਣਾ ਨੁਕਸਾਨ ਇਹੀ ਗਲਤੀਆਂ ਪਿੱਛੇ, ਤੇ ਲੁਧਿਆਣੇ ਦੀ ਹੁਣ ਉਹੀ ਜਿਹੜੀ ਆਵਾਜ਼ ਪਹਿਲੇ ਮੈਂ ਇਕੱਲਾ ਚੱਕਦਾ ਸੀਗਾ ਕਿ ਰਵਨੀਤ ਬਿੱਟੂ ਫੋਨ ਨਹੀਂ ਚੱਕਦੇ ਜਾਂ ਮਿਲਦੇ ਨਹੀਂ ਹੈ, ਉਹ ਹੁਣ ਅੱਜ ਘਰ ਘਰ ਉਹ ਆਵਾਜ਼ ਆਹੀ ਆ ਰਹੀ ਹੈ ਕਿ ਉਹ ਫੋਨ ਨਹੀਂ ਚੱਕਦੇ ਸੀਗੇ।
ਪਰ ਰਵਨੀਤ ਬਿੱਟੂ ਕਾਂਗਰਸ 'ਚ ਤਾਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਰਹੇ ਨੇ, ਯੂਥ ਦੇ ਪ੍ਰਧਾਨ ਰਹੇ ਨੇ, ਹੁਣ ਉਹਨਾਂ ਨੇ ਕਾਂਗਰਸ ਛੱਡ ਕੇ ਭਾਜਪਾ ਦਾ ਫੁੱਲ ਫੜ ਲਿਆ, ਲੱਗਦਾ ਇਸ ਵਾਰ ਜਿੱਤਣਗੇ?
ਦੇਖੋ, ਜਿਹੜਾ ਲੀਡਰ ਹੁੰਦਾ ਉਹਦਾ ਦਿਮਾਗ ਸਾਡੇ ਤੋਂ ਦਸ ਗੁਣਾ ਵੱਧ ਹੀ ਤੇਜ਼ ਚੱਲਦਾ ਹੁੰਦਾ। ਜਦੋਂ ਦਿਖ ਰਿਹਾ ਹੋਵੇ ਕਿ ਹੁਣ ਪਿਛਲੇ ਆਪਾਂ ਕੀ ਕੰਮ ਕੀਤੇ ਨੇ ਦਸ ਸਾਲ 'ਚ ਤੇ ਸਾਡੇ ਮੂਹਰੇ ਕੀ ਆਉਣੀ ਹੈ, ਜੋ ਬੀਜਿਆ ਉਹ ਹੁਣ ਕੱਟਣਾ ਹੈ, ਤੇ ਉਸ ਹਿਸਾਬ ਨਾਲ ਤਾਂ ਉਹਨਾਂ ਦਾ ਪਾਰਟੀ ਛੱਡਣਾ ਬਣਦਾ ਸੀਗਾ। ਬਾਕੀ ਬੀਜੇਪੀ ਜੁਆਇਨ ਕਰਨ ਦਾ, ਕਿਉਂਕਿ ਹੁਣ ਇਸ ਵੇਲੇ ਹਿੰਦੂ ਜਿਹੜੀ ਹੈਗੀ ਆ ਕਮਿਊਨਿਟੀ ਸਾਡੀ, ਉਹ ਰਾਮ ਮੰਦਿਰ ਬਣਨ ਤੋਂ ਬਾਅਦ ਜਾਂ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਜਾਂ ਕੁਛ ਇੱਦਾਂ ਦੀਆਂ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਨੇ, ਤੁਸੀਂ ਦੇਖਿਆ ਲਾਂਘਾ ਖੁੱਲਿਆ ਉੱਧਰ ਪਾਕਿਸਤਾਨ ਵਾਲੇ ਪਾਸੇ, ਇਹ ਚੀਜ਼ਾਂ ਕੁਛ ਇੱਦਾਂ ਦੀਆਂ ਡਿਵੈਲਪਮੈਂਟਸ ਨੇ ਜਿਹੜੀ ਸਾਰੀ ਹਿੰਦੂ ਨਹੀਂ ਇਕੱਲੀ ਸਿੱਖ ਕਮਿਊਨਿਟੀ ਵੀ ਹੈ, ਸਨਾਤਨੀ ਜਿਹੜੇ ਹੈਗੇ ਨੇ ਉਹ ਇਕੱਠੇ ਹੋਏ ਨੇ। ਔਰ ਸ਼ਾਇਦ ਇਕੱਠੇ ਇਹਨਾਂ ਦੇ ਇਕੱਠੇ ਹੋਣ ਦਾ ਫਾਇਦਾ ਰਵਨੀਤ ਬਿੱਟੂ ਜਿਹੜਾ ਸਾਡਾ ਭਰਾ ਵਾ ਉਹ ਚੱਕਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਤੇ ਹੋ ਸਕਦਾ ਮਿਲ ਵੀ ਜਾਵੇ ਇਸ ਚੀਜ਼ ਦਾ ਫਾਇਦਾ। ਪਰ ਜਿਹੜੀਆਂ ਆਪਣੀਆਂ ਨਾਕਾਮਯਾਬੀਆਂ ਹੈਗੀਆਂ ਨੇ ਉਹਨਾਂ ਦੀਆਂ, ਉਹ ਇੱਕ ਵਾਰੀ ਉਹਨਾਂ ਦੇ ਮੂਹਰੇ ਜ਼ਰੂਰ ਆਈਆਂ ਨੇ ਤੇ ਉਹ ਇਫੈਕਟ ਵੀ ਜ਼ਰੂਰ ਪਾਉਣਗੀਆਂ।
ਪਰ ਜਿਹੜੇ ਕਿਸਾਨ ਨੇ ਉਹ ਮੋਦੀ ਸਰਕਾਰ ਦਾ ਵਿਰੋਧ ਕਰਦੇ ਆ, ਥਾਂ ਥਾਂ ਤੇ ਭਾਜਪਾ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਘੇਰਿਆ ਜਾ ਰਿਹਾ, ਇਹ ਜਿੱਤਣਗੇ ਕਿਵੇਂ?
ਦੇਖੋ, ਕਿਸਾਨ ਤਾਂ ਆਪਣੇ ਖੇਤਾਂ 'ਚ ਕੰਮ ਕਰ ਰਿਹਾ। ਇਹ ਜਿਹੜੇ ਪੋਲੀਟੀਕਲੀ ਮੋਟੀਵੇਟਿਡ ਜਿਹੜੇ ਬੰਦੇ ਨੇ ਕਿਸਾਨ ਬਣ ਕੇ, ਉਹੀ ਇਹ ਚੀਜ਼ ਕਰ ਰਹੇ ਨੇ, ਕਿਉਂਕਿ ਜਿਹੜਾ ਕਿਸਾਨ ਵਿਚਾਰਾ ਇਸ ਵੇਲੇ ਆਪਣੇ ਵਾਢੀਆਂ 'ਚ ਲੱਗਿਆ ਹੋਇਆ ਜਾਂ ਅੱਗੇ ਫਸਲ ਆਪਣੇ ਖੇਤ ਤਿਆਰ ਕਰ ਰਿਹਾ, ਉਹ ਤਾਂ ਆਪਣੇ ਕੰਮਾਂ 'ਚ ਲੱਗਿਆ ਹੋਇਆ। ਇਹ ਤੇ ਉਹ ਬੰਦੇ ਨੇ ਜਿਹੜੇ ਠੇਕਿਆਂ 'ਤੇ ਜ਼ਮੀਨਾਂ ਦੇ ਕੇ ਜਿਨ੍ਹਾਂ ਨੂੰ ਅੱਜ ਭਈਆ ਕਹਿੰਦੇ ਨੇ, ਉਹਨਾਂ ਤੋਂ ਖੇਤੀ ਕਰਵਾ ਕੇ ਤੇ ਸੋ ਕਾਲਡ ਕਿਸਾਨ ਬਣੇ ਹੋਏ ਨੇ। ਬਾਕੀ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਕਿਸਾਨ ਨਹੀਂ ਹੈ ਇਹ, ਪੋਲੀਟੀਕਲੀ ਮੋਟੀਵੇਟਿਡ ਬੰਦੇ ਨੇ ਜੀ ਇਹ।
ਜਿਹੜੀ ਕਾਂਗਰਸ ਪਾਰਟੀ ਉਹਨਾਂ ਨੇ ਆਪਣਾ ਬਹੁਤ ਮਜ਼ਬੂਤ ਕਹਿੰਦੇ ਅਸੀਂ ਉਮੀਦਵਾਰ ਉਤਾਰਿਆ, ਪੰਜਾਬ ਦਾ ਪ੍ਰਧਾਨ ਰਾਜਾ ਵੜਿੰਗ ਹੀ ਉਤਾਰ ਦਿੱਤਾ, ਉਹ ਕਹਿੰਦੇ ਸਾਡੀ ਜਿੱਤ ਯਕੀਨੀ ਹੈ।
ਜੇ ਰਾਜਾ ਵੜਿੰਗ ਇੰਨਾ ਹੀ ਪੱਕਾ ਸੀਗਾ ਕੈਂਡੀਡੇਟ ਤੇ ਰਾਜਾ ਵੜਿੰਗ ਨੂੰ ਬਠਿੰਡਿਓ ਸੀਟ ਦੇ ਦਿੰਦੇ। ਬਠਿੰਡਿਓ ਸੀਟ ਘਰੋਂ ਬਾਹਰ ਕੱਢ ਕੇ ਗੁਆਂਢੀਆਂ ਦੇ ਘਰੇ ਵਿੱਚ ਬਿਠਾਉਣਾ ਤਾਂ ਕਬਜ਼ਾ ਕਰਨਾ ਹੁੰਦਾ ਵੈ। ਆਪਣਾ ਘਰ ਛੱਡ ਕੇ ਜਦੋਂ ਬੰਦਾ ਗੁਆਂਢੀਆਂ ਦੇ ਘਰ 'ਚ ਜਾ ਕੇ ਬਹਿੰਦਾ ਨਾ, ਉਹਨੂੰ ਉਹਨੂੰ ਭਾਰੀ ਸੀਟ ਨਹੀਂ ਕਿਹਾ ਜਾ ਸਕਦਾ, ਵਧੀਆ ਸੀਟ ਨਹੀਂ ਕਿਹਾ ਜਾ ਸਕਦਾ, ਉਹਨੂੰ ਕਬਜ਼ਾ ਕਰਨਾ ਕਿਹਾ ਜਾਂਦਾ ਵੈ। ਇਹ ਸਿਰਫ ਕਬਜ਼ਾ ਕਰਾਇਆ ਗਿਆ ਰਾਜਾ ਵੜਿੰਗ ਕੋਲੋਂ, ਲੁਧਿਆਣੇ ਦੀ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹਨਾਂ ਨੂੰ ਨੀਵਾਂ ਦਿਖਾਉਣ ਦੇ ਲਈ ਸਿਰਫ ਕਬਜ਼ਾ ਕਰਾਇਆ ਗਿਆ, ਕਿਉਂਕਿ ਜੇ ਐਡੇ ਵਧੀਆ ਕੈਂਡੀਡੇਟ ਹੁੰਦਾ ਤੇ ਬਠਿੰਡਾ ਪਿਆ ਸੀ, ਬਠਿੰਡੇ ਤਿਆਰੀ ਸੀਗੀ, ਬਠਿੰਡੇ ਲੜਾ ਦਿੰਦੇ, ਸੀਟ ਹੀ ਕੱਢਣੀ ਸੀ। ਆਪਾਂ ਆਪਾਂ ਕੋਈ ਕਾਂਗਰਸ ਦੇ ਵਿੱਚ ਲੜਾਈ ਝਗੜਾ ਤਾਂ ਨਹੀਂ ਵਧਾਉਣਾ ਸੀਗਾ। ਇਸ ਤਰੀਕੇ ਨਾਲ ਤਾਂ ਤੁਸੀਂ ਦੇਖ ਹੀ ਰਹੇ ਹੋਗੇ ਹੁਣ ਕਾਂਗਰਸ ਦੇ ਵਿੱਚ ਨਾ ਹੀ ਤਾਂ ਨੋਰਥ ਦੇ ਐਮ ਐਲ ਏ, ਨਾ ਹੀ ਸਾਊਥ ਦੇ ਐਮ ਐਲ ਏ, ਨਾ ਹੀ ਸੈਂਟਰ ਦੇ ਐਮ ਐਲ ਏ, ਨਾ ਹੀ ਈਸਟ ਦੇ, ਨਾ ਹੀ ਵੈਸਟ ਦੇ, ਕੋਈ ਐਮ ਐਲ ਏ ਨਾਲ ਨਹੀਂ ਤੁਰ ਰਿਹਾ। ਠੀਕ ਹੈ, ਦਿਖਾਵਾ ਹਰ ਜਗ੍ਹਾ 'ਤੇ ਜ਼ਰੂਰੀ ਹੁੰਦਾ, ਪਰ ਤੁਸੀਂ ਖੁਦ ਜਾ ਕੇ ਤੁਸੀਂ ਫੀਲਡ ਰਿਪੋਰਟ ਲੈ ਲਓ, ਕੋਈ ਐਮ ਐਲ ਏ ਇਹਨਾਂ ਦੇ ਨਾਲ ਨਹੀਂ ਇਸ ਵੇਲੇ। ਇਸ ਕਰਕੇ ਇਹਨਾਂ ਦਾ ਕਬਜ਼ਾ ਸ਼ਾਇਦ ਲੁਧਿਆਣੇ 'ਤੇ ਨਾ ਹੋਵੇ ਰਾਜਾ ਵੜਿੰਗ ਦਾ, ਇਹਨਾਂ ਨੂੰ ਵਾਪਸ ਬਠਿੰਡੇ ਆਪਣੇ ਘਰ 'ਚ ਜਾਣਾ ਪੈਣਾ ਵਾ। ਇਹ ਬਿਲਕੁਲ ਪਾਰਟੀ ਦੀ ਜਿਹੜੀ ਕਾਂਗਰਸ ਦੀ ਸੀਗੀ ਗਲਤ ਨੀਤੀ ਹੈ।
ਤੁਸੀਂ ਵੀ ਵਿਚਰਦੇ ਰਹਿੰਦੇ ਹੋ ਲੁਧਿਆਣਾ ਦੇ ਵਿੱਚ, ਲੁਧਿਆਣਾ ਦਾ ਸਿਆਸੀ ਰੁੱਖ ਤੁਹਾਨੂੰ ਕੀ ਲੱਗਦਾ?
ਦੇਖੋ, ਜੇ ਤਾਂ ਨੋਨ ਪੋਲੀਟੀਕਲੀ ਹੋ ਕੇ ਗੱਲ ਕਰੀਏ ਤੇ ਇਸ ਵੇਲੇ ਆਮ ਆਦਮੀ ਪਾਰਟੀ ਦਾ ਥੋੜ੍ਹਾ ਜਿਹਾ ਦਬਦਬਾ ਵਧਿਆ ਹੋਇਆ। ਉਹਦਾ ਕਾਰਨ ਹੈ ਕਿ ਇੱਕ ਤਾਂ ਪ੍ਰੈਜ਼ੈਂਟ ਰੂਲਿੰਗ ਪਾਰਟੀ ਹੈ, ਉੱਪਰੋਂ ਆਮ ਆਦਮੀ ਪਾਰਟੀ ਨੇ ਜਿਹੜੀ ਬਿਜਲੀ ਫ੍ਰੀ ਦਿੱਤੀ ਹੋਈ ਹੈ, ਮੋਰ ਦੈਨ ਅੱਸੀ ਪਰਸੈਂਟ ਘਰਾਂ 'ਚ ਉਹ ਬਿਜਲੀ ਫ੍ਰੀ ਹੈ, ਉਹ ਪਿੰਡਾਂ 'ਚ ਵੀ ਹੈ, ਉਹ ਸ਼ਹਿਰਾਂ 'ਚ ਵੀ ਹੈ। ਔਰ ਲੋਕੀ ਅੱਜ ਦੇ ਟਾਈਮ ਦੇ ਵਿੱਚ ਕੋਈ ਰੁਪਈਆ ਵੀ ਮੁਨਾਫਾ ਹੋਵੇ ਉੱਥੇ ਜਾਂਦੇ ਨੇ। ਆਪਾਂ ਦੇਖਿਆ ਹੀ ਆ, ਕੋਈ ਦੁਕਾਨ ਮੁਨਾਫਾ ਦੇ ਰਹੀ ਹੋਵੇ ਜਾਂ ਕੋਈ ਹੋਰ, ਲੋਕੀ ਉੱਥੇ ਜਾਂਦੇ ਨੇ। ਇਸ ਵੇਲੇ ਹਰ ਘਰ ਦੇ ਵਿੱਚ ਪਰ ਮੰਥ ਜੇ ਆਪਾਂ ਛੇ ਸੌ ਯੂਨਿਟ ਦੋ ਮਹੀਨੇ ਦੇ ਲਾਈਏ, ਪਰ ਇੱਕ ਮਹੀਨੇ ਦੇ ਵਿੱਚ ਛੱਤੀ ਸੌ ਤੋਂ ਚਾਰ ਹਜ਼ਾਰ ਰੁਪਏ ਦਾ ਉਹਨਾਂ ਨੂੰ ਫਾਇਦਾ ਹੋ ਰਿਹਾ ਹਰ ਘਰ ਦੇ ਵਿੱਚ, ਅੱਸੀ ਪਰਸੈਂਟ ਘਰਾਂ 'ਚ। ਔਰ ਮੈਕਸਿਮਮ VOTING ਵੀ ਉਹੀ ਅੱਸੀ ਪਰਸੈਂਟ ਘਰਾਂ ਨੇ ਕਰਨੀ ਹੈ ਜਿਨ੍ਹਾਂ ਨੂੰ ਬਿਜਲੀ ਫ੍ਰੀ ਆ ਰਹੀ ਹੈ। ਠੀਕ ਹੈ, ਹਜ਼ਾਰ ਰੁਪਇਆ ਜਿਹੜਾ ਸੀਗਾ ਲੇਡੀਜ਼ ਨੂੰ ਨਹੀਂ ਮਿਲਿਆ, ਉਹ ਕਹਿੰਦੇ ਅਸੀਂ ਆਉਣ ਵਾਲੇ ਟਾਈਮ 'ਚ ਦੇ ਦਾਂਗੇ, ਪਰ ਕਹਿਣ ਨੂੰ ਤਾਂ ਹੁਣ ਬੀਜੇਪੀ ਨੇ ਵੀ ਪੰਦਰਾਂ ਲੱਖ ਦਾ ਕਿਹਾ ਸੀਗਾ, ਕਾਂਗਰਸ ਨੇ ਕਦੇ ਕਿਹਾ ਹੀ ਨਹੀਂਗਾ। ਇਸ ਕਰਕੇ ਲੱਗਦਾ ਪਿਆ ਵੀ ਇਸ ਵਾਰੀ ਆਪ ਸੀਟ ਕੱਢ ਜੇਗੀ। ਤੇ ਬਾਕੀ ਦੇਖੋ ਵੋਟਰਸ ਦੇ ਹੱਥ ਹੈ। ਪਿਛਲੀ ਵਾਰੀ ਆਪਾਂ ਐਮ ਐਲ ਏ ਵੇਲੇ ਵੀ ਬੜੇ ਕਿਆਸ ਲਗਾਏ ਸੀਗੇ ਔਰ ਇਹੋ ਜਿਹੇ ਅਸੀਂ ਲੀਡਰ ਹਾਰਦੇ ਦੇਖੇ ਨੇ ਜਿਹੜੇ ਕਦੇ ਕਿ ਆਪਣੀ ਪੂਰੀ ਜ਼ਿੰਦਗੀ 'ਚ ਨਹੀਂ ਹਾਰੇ ਸੀਗੇ। ਇਸ ਕਰਕੇ ਪੋਲੀਟੀਕਲ ਅੱਜ ਦੇ ਟਾਈਮ 'ਚ ਕੁਝ ਵੀ ਦੱਸਣਾ ਬਹੁਤ ਔਖਾ ਹੈ। ਪਬਲਿਕ ਦੇ ਹੱਥ 'ਚ ਹੈ ਔਰ ਪਬਲਿਕ ਸਭ ਜਾਣਦੀ ਹੈ ਕਿਹਨੂੰ ਵੋਟ ਪਾਣੀ ਹੈ ਔਰ ਕਿਹਨੂੰ ਨਹੀਂ ਪਾਣੀ।
ਜਿਹੜਾ ਐਜੂਕੇਸ਼ਨ ਦਾ ਮਸਲਾ ਇਸ ਵਾਰ ਬੜਾ ਉੱਠਿਆ, ਕਹਿੰਦੇ ਜਿੰਨੇ ਵੀ ਕੈਂਡੀਡੇਟ ਖੜੇ ਨੇ ਪ੍ਰਮੁੱਖ ਪਾਰਟੀਆਂ ਦੇ, ਕੋਈ ਪਲੱਸ ਟੂ ਤੋਂ ਉੱਪਰ ਨਹੀਂ, ਕੋਈ ਪਲੱਸ ਟੂ ਹੈ, ਕੋਈ ਦਸਵੀਂ ਹੈ, ਕੋਈ ਸੱਤਵੀਂ ਹੈ।
ਇਹ ਜੀ ਸਾਡੇ ਹਿੰਦੁਸਤਾਨ ਦੀ ਪੰਜਾਬ ਦੀ ਤੇ ਖਾਸ ਕਰਕੇ ਲੁਧਿਆਣੇ ਦੀ ਬੜੀ ਮਾੜੀ ਕਿਸਮਤ ਹੈ ਕਿ ਪਲੱਸ ਟੂ ਤੋਂ ਉੱਪਰ ਆਪਾਂ ਨੂੰ ਕੋਈ ਕੈਂਡੀਡੇਟ ਹੀ ਨਹੀਂ ਲੱਭ ਰਿਹਾ ਕਿਸੇ ਵੀ ਪਾਰਟੀ ਵੱਲੋਂ। ਤੇ ਤੁਸੀਂ ਇਹ ਦੇਖੋ ਵੀ ਪਲੱਸ ਟੂ ਵਾਲਾ ਬੰਦਾ ਕੀ ਅੱਗੇ ਜਾ ਕੇ ਸੈਂਟਰ ਦੇ ਵਿੱਚ ਗੱਲ ਕਰੇਗਾ, ਕੀ ਅੱਗੇ ਜਾ ਕੇ ਲੋਕ ਸਭਾ 'ਚ ਲੁਧਿਆਣਾ ਨੂੰ ਰਿਪਰੈਜ਼ੈਂਟ ਕਰੇਗਾ, ਕੀ ਉਹ ਟੈਕਸ ਦੇ ਬਾਰੇ ਗੱਲ ਕਰੇਗਾ, ਕੀ ਉਹ ਉੱਥੋਂ ਰਿਬੇਟਸ ਲਿਆਏਗਾ, ਫੰਡਿੰਗ ਲਿਆਏਗਾ ਜਾਂ ਕੰਮ ਲਿਆਏਗਾ? ਜਿਹੜੇ ਬੰਦੇ ਦੀ ਪੜ੍ਹਾਈ ਹੀ ਸਿਰਫ ਪੋਲੀਟੀਕਲ ਹੈ, ਕੋਈ ਮਤਲਬ ਕਿ ਉਹਨੂੰ ਨੌਲੇਜ ਨਹੀਂ ਹੈ ਕਿ ਉਹਨੇ ਕੀ ਕੰਮ ਕਰਨਾ। ਇਹ ਬਿਲਕੁਲ ਸਾਡੀ ਮੰਦਭਾਗੀ ਕਿਸਮਤ ਹੈਗੀ ਹੈ ਲੁਧਿਆਣੇ ਦੀ ਕਿ ਸਾਨੂੰ ਇੱਦਾਂ ਦੇ ਲੀਡਰ ਮਿਲਦੇ ਨੇ। ਪਰ ਹੁਣ ਆਉਣ ਵਾਲੇ ਟਾਈਮ 'ਚ ਪਬਲਿਕ ਨੂੰ ਇਹ ਸੋਚਣਾ ਪਏਗਾ ਕਿ ਲੀਡਰ ਵੀ ਜਿਹੜਾ ਹੈ ਐਟਲੀਸਟ ਕੋਈ ਕੁਆਲੀਫਿਕੇਸ਼ਨ ਤੈਅ ਕੀਤੀ ਜਾਵੇ ਕਿ ਜਿਹੜਾ ਬੰਦਾ ਤੁਹਾਨੂੰ ਸਹੀ ਤਰੀਕੇ ਨਾਲ ਜਾ ਕੇ ਰਿਪਰੈਜ਼ੈਂਟ ਤਾਂ ਐਟਲੀਸਟ ਕਰ ਸਕੇ ਲੋਕ ਸਭਾ 'ਚ, ਰਾਜ ਸਭਾ 'ਚ, ਵਿਧਾਨ ਸਭਾ ਦੇ ਵਿੱਚ। ਇਹ ਚੀਜ਼ਾਂ ਅੱਗੋਂ ਤੋਂ ਵੀ ਇਹ ਕੰਟਰੋਲ 'ਚ ਆਉਣਗੀਆਂ ਜਿਸ ਹਿਸਾਬ ਨਾਲ ਪਬਲਿਕ ਦਾ ਰੁਖ ਬਣਦਾ ਪਿਆ ਹੁਣ।
ਇਸ ਵਾਰ ਆਪਾਂ ਦੇਖਦੇ ਹਾਂ ਕਿ ਜਿਹੜੇ ਲੀਡਰ ਆਪਸ ਦੇ ਵਿੱਚ ਮਿਹਣੋ ਮਿਹਣੀ ਬਹੁਤ ਹੋਏ ਨੇ, ਦਲ ਬਦਲੀਆਂ ਤਾਂ ਹੋਈਆਂ ਹੀ ਨੇ, ਮਿਹਣੋ ਮਿਹਣੀ ਵੀ ਬਹੁਤ ਹੁੰਦੇ ਨੇ, ਪਰ ਜਿਹੜੇ ਅਹਿਮ ਮੁੱਦੇ ਨੇ ਬੇਰੋਜ਼ਗਾਰੀ, ਭ੍ਰਿਸ਼ਟਾਚਾਰ, ਐਜੂਕੇਸ਼ਨ, ਹੈਲਥ, ਇਹ ਗਾਇਬ ਨੇ ਇਲੈਕਸ਼ਨਾਂ ਚੋਂ, ਲੱਗਦਾ ਨਹੀਂ ਤੁਹਾਨੂੰ?
ਦੇਖੋ, ਇਹ ਤਾਂ ਆਪੇ ਗਾਇਬ ਹੋਣਗੇ ਜਦੋਂ ਤੁਸੀਂ ਆਪ ਹੀ ਦੱਸ ਰਹੇ ਹੈਗੇ ਹੋ ਕਿ ਸਾਰੇ ਬਾਰ੍ਹਵੀਂ ਤੋਂ ਥੱਲੇ ਨੇ। ਇਹਨਾਂ ਨੇ ਐਜੂਕੇਸ਼ਨ ਤੋਂ ਕੀ ਲੈਣਾ ਹੈ, ਇਹਨਾਂ ਨੇ ਮੈਡੀਕਲ ਤੋਂ ਕੀ ਲੈਣਾ ਹੈ? ਉਹ ਜਿਹੜੀਆਂ ਚੁਗਲਖੋਰ ਆਪਾਂ ਦੇਖਦੇ ਹਾਂ ਨਾ ਅੱਜ ਕੱਲ੍ਹ ਨਾਟਕ ਆਉਂਦੇ ਨੇ, ਇਹਨਾਂ ਕੋਲੋਂ ਸਿਰਫ ਉਹੀ ਚੀਜ਼ਾਂ ਨੇ, ਕਿਉਂਕਿ ਨਾ ਹੀ ਤਾਂ ਪੜ੍ਹੇ ਲਿਖੇ ਨੇ। ਮੂਹਰੇ ਕਿਤਾਬ ਰੱਖ ਦਿਓ ਤੇ ਇਹਨਾਂ ਕੋਲੋਂ ਸਹੀ ਤਰੀਕੇ ਨਾਲ ਉਹ ਪੜ੍ਹੀ ਨਹੀਂ ਜਾਂਦੀ, ਤੇ ਇਹਨਾਂ ਨੇ ਕੀ ਡਿਵੈਲਪਮੈਂਟ ਦੀ ਗੱਲ ਕਰਨੀ ਹੈ, ਕੀ ਐਜੂਕੇਸ਼ਨ ਦੀ ਗੱਲ ਕਰਨੀ ਹੈ? ਇਹਨਾਂ ਕੋਲ ਸਿਰਫ ਚੁਗਲੀਆਂ ਤੇ ਲੜਾਈਆਂ ਨੇ। ਉਹ ਲੜਾਈਆਂ ਕਰਕੇ ਇਹ ਪਬਲਿਕ ਨੂੰ ਭਰਮਾ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਪਬਲਿਕ, ਮੈਂ ਤੁਹਾਨੂੰ ਦੱਸਿਆ, ਅੱਗੇ ਤੋਂ ਬਹੁਤ ਜ਼ਿਆਦਾ ਸਿਆਣੀ ਹੋ ਚੁੱਕੀ ਹੈ। ਇਹੋ ਇਹੋ ਜਿਹੇ ਕੈਂਡੀਡੇਟਸ ਐਮ ਐਲ ਏ ਦੇ ਵਿੱਚ ਹਾਰੇ ਨੇ ਜਿਨ੍ਹਾਂ ਦਾ ਕਦੇ ਭਰੋਸਾ ਹੀ ਨਹੀਂ ਸੀਗਾ ਵੀ ਇਹ ਹਾਰਨਗੇ, ਕਿਉਂਕਿ ਉਹ ਸਾਰੀ ਜ਼ਿੰਦਗੀ ਜਦੋਂ ਦੇ ਇਲੈਕਸ਼ਨ ਲੜਦੇ ਆ ਰਹੇ ਨੇ, ਉਹ ਜਿੱਤਦੇ ਆ ਰਹੇ ਨੇ। ਪਬਲਿਕ ਬਹੁਤ ਸਿਆਣੀ ਹੋ ਗਈ ਹੈ। ਪਬਲਿਕ ਆਉਣ ਵਾਲੇ ਟਾਈਮ ਦੇ ਵਿੱਚ ਇਸ ਨੂੰ ਵੀ ਇੱਕ ਬਹੁਤ ਵਧੀਆ ਮੁੱਦਾ ਲਿਆਏਗੀ ਕਿ ਜਿਹੜੇ ਕੈਂਡੀਡੇਟਸ ਨੇ ਐਟਲੀਸਟ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ, ਤਾਂ ਕਿ ਉਹ ਸਹੀ ਮੁੱਦੇ ਚੱਕਣ, ਆਹ ਲੜਾਈਆਂ ਜਿਹੜੀਆਂ ਚੁਗਲਖੋਰ ਲੜਾਈਆਂ ਹੈਗੀਆਂ ਨੇ ਇਹਨਾਂ ਤੋਂ ਸਾਈਡ ਤੇ ਹੋ ਕੇ। ਬਿਲਕੁਲ ਆਉਣ ਵਾਲੇ ਟਾਈਮ 'ਚ ਇਹ ਵੀ ਮੁੱਦਾ ਪਬਲਿਕ ਜ਼ਰੂਰ ਇਸ ਚੀਜ਼ ਵੱਲ ਦੇਖੇਗੀ ਤੇ ਕੋਸ਼ਿਸ਼ ਹੈ ਕਿ ਆਉਣ ਵਾਲੇ ਟਾਈਮਾਂ ਦੇ ਵਿੱਚ ਅੱਛੇ ਕੈਂਡੀਡੇਟਸ ਪਾਰਟੀਆਂ ਉਤਾਰਨ ਤੇ ਚੰਗੀ ਗੱਲ ਹੈ।
ਪਰ Ravneet Bittu ਕਹਿੰਦੇ ਵਿਰੋਧੀਆਂ ਕੋਲ ਮੇਰੇ ਮੁਕਾਬਲੇ ਦਾ ਉਮੀਦਵਾਰ ਨਹੀਂ ਸੀਗਾ, ਇੱਕ ਬਠਿੰਡੇ ਤੋਂ ਲਿਆ ਹੈ ਤੇ ਬਾਕੀ ਜਿਹੜੀ ਭਗਵੰਤ ਮਾਨ ਸਰਕਾਰ ਆ ਉਹਨਾਂ ਨਾਲ ਧੱਕਾ ਕਰ ਰਹੀ, ਉਹਨਾਂ ਦਾ ਘਰ ਤੱਕ ਖਾਲੀ ਕਰਾ ਲਿਆ, ਉਹਨਾਂ ਨੂੰ ਭਾਜਪਾ ਦੇ ਦਫ਼ਤਰ ਤੱਕ ਸੌਣਾ ਪੈ ਗਿਆ ਸੀ।
ਦੇਖੋ, ਜੇ ਕਾਗਜ਼ ਪੂਰੇ ਹੁੰਦੇ ਤਾਂ Ravneet Bittu ਜੀ ਨੂੰ ਇਹ ਕਹਿਣਾ ਹੀ ਨਹੀਂ ਪੈਣਾ ਸੀਗਾ। ਕਾਗਜ਼ ਦਿਖਾਉਂਦੇ, ਆਪਣੇ ਮਕਾਨ 'ਚ ਰਹਿੰਦੇ। ਜੇ ਕਾਗਜ਼ ਨਹੀਂ ਸੀਗੇ, ਮਕਾਨ ਤਾਂ ਤਾਂ ਹੀ ਖਾਲੀ ਹੋਏ। ਆਪਾਂ ਇਹਨਾਂ ਚੀਜ਼ਾਂ 'ਚ ਨਾ ਵੀ ਪਈਏ ਤਾਂ ਚੰਗੀ ਗੱਲ ਹੈ, ਕਿਉਂਕਿ ਮੈਂ ਤੁਹਾਨੂੰ ਅੱਗੇ ਦੱਸਿਆ ਕਿ Ravneet Bittu ਨੇ ਆਪਣੀਆਂ ਜਿਹੜੀਆਂ ਖੁਦ ਪੈਰ 'ਤੇ ਕੁਲਹਾੜੀ ਮਾਰੀ ਹੈ। Ravneet Bittu ਦੀਆਂ ਜਿਹੜੀਆਂ ਗਲਤੀਆਂ ਸੀ, ਉਹ ਅੱਜ ਉਹਨਾਂ ਦੇ ਮੋਹਰੇ ਆ ਰਹੀਆਂ ਨੇ। ਹੁਣ ਰਹਿ ਗਈ ਗੱਲ ਵੀ ਆਪ ਨੇ ਕੀ ਕੀਤਾ, ਸਰਕਾਰ ਨੇ ਕੋਠੀ ਦੇ ਬਾਰੇ, ਕੋਠੀ ਖਾਲੀ ਕਰਾਉਣ ਦੇ ਬਾਰੇ, Ravneet Bittu ਦੇ ਬਾਰੇ, ਇਹ ਤਾਂ ਡਾਕੂਮੈਂਟਰੀ ਚੀਜ਼ਾਂ ਨੇ। ਜੇ ਤੁਹਾਡੇ ਕੋਲੋਂ ਪੇ ਕੀਤਾ ਹੈ ਟੈਕਸ, ਤੁਸੀਂ ਦਿਖਾ ਦਿਓ, ਜੇ ਨਹੀਂ ਪੇ ਕੀਤਾ ਹੈ ਤਾਂ ਤੁਸੀਂ ਘਰ ਖਾਲੀ ਕਰ ਦਿਓ। ਇਹ ਤਾਂ ਕੋਈ ਉਹ ਲੜਨ ਵਾਲੀ ਗੱਲ ਨਹੀਂ ਹੈਗੀ, ਨਾ ਹੀ ਆਪ ਵੱਲੋਂ ਤਾਂ ਨਾ ਹੀ ਬੀਜੇਪੀ ਵੱਲੋਂ। ਇਸ ਕਰਕੇ ਇਸੀ ਕਰਕੇ ਕਹਿੰਦੇ ਆ ਕਿ ਪੜ੍ਹੇ ਲਿਖੇ ਕੈਂਡੀਡੇਟਸ ਹੋਣ, ਚਾਹੇ ਉਹ ਆਪ ਵੱਲੋਂ ਹੈ, ਚਾਹੇ ਕਾਂਗਰਸ ਵੱਲੋਂ ਹੈ, ਚਾਹੇ ਬੀਜੇਪੀ ਵੱਲੋਂ ਹੈ, ਤੇ ਇਹਨਾਂ ਚੀਜ਼ਾਂ 'ਚ ਨਾ ਪੈਣ ਤੇ ਜਿਹੜੀ ਜੈਨੂਅਨ ਚੀਜ਼ ਹੈ, ਹਾਂ ਹੈਗੀ ਹੈ ਰਸੀਦ ਦਿਖਾਓ, ਨਹੀਂ ਹੈਗੀ ਤੇ ਬਾਹਰ ਆ ਜਾਓ। ਇਹ 'ਚ ਕੋਈ ਉਹ ਲੜਨ ਵਾਲੀ ਗੱਲ ਨਹੀਂ ਹੈਗੀ। ਬਿਲਕੁਲ ਠੀਕ ਹੈ ਉਹਨਾਂ ਦਾ ਜਿਹੜਾ ਮਕਾਨ ਖਾਲੀ ਹੋਇਆ, ਕਾਗਜ਼ ਦਿਖਾਉਣ ਤੇ ਅੰਦਰ ਬੈਠਣ।
ਇਹ ਸਾਡੇ ਨਾਲ ਐਡਵੋਕੇਟ ਅਰੁਣ ਖੁਰਮੀ ਹੈ, ਜਿਹੜੇ ਕਹਿੰਦੇ ਕਿ ਲੋਕਾਂ ਨੇ ਆਪਣੀ ਮੱਤ ਦਾ ਇਸਤੇਮਾਲ ਕਰਨਾ ਤੇ ਲੋਕ ਹੀ ਚੁਣਨਗੇ ਕਿ ਕਿਹੜਾ ਮੈਂਬਰ ਪਾਰਲੀਮੈਂਟ ਬਣ ਕੇ ਦਿੱਲੀ ਵਿਧਾਨ ਸਭਾ ਦੇ ਵਿੱਚ ਜਾਊਗਾ। ਕੈਮਰਾਮੈਨ ਨਵਜੋਤ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।